Punjab ਦੇ ਅੰਦਰ ਭਾਰਤੀ ਜਨਤਾ ਪਾਰਟੀ ਅਤੇ ਕਿਸਾਨਾਂ ਦੇ ਵਿਚਲੀ ਟਸਲ ਜੱਗ ਜ਼ਾਹਿਰ ਹੈ। ਹਰ ਕੋਈ ਜਾਣਦਾ ਹੈ ਕਿ ਕਿਸਾਨ ਕਿੰਨੇ ਵੱਡੇ ਪੱਧਰ ਦੇ ਉੱਤੇ ਖਫਾ ਨੇ। BJP ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾਂਦਾ ਔਰ ਕਿਸਾਨ ਲਗਾਤਾਰ ਧਰਨਾ ਪ੍ਰਦਰਸ਼ਨ ਕਰਕੇ ਆਪਣਾ ਵਿਰੋਧ ਪ੍ਰਗਟ ਕਰਦੇ ਨੇ। ਇਸੇ ਦਾ ਇੱਕ ਮੁਜੱਸਮਾ ਨਵਾਂ ਸ਼ਹਿਰ ਦੇ ਵਿੱਚ ਵੇਖਣ ਨੂੰ ਮਿਲਿਆ। ਇਹਦੀ ਇੱਕ ਐਗਜ਼ਾਮਪਲ, ਜਦੋਂ ਨਵਾਂ ਸ਼ਹਿਰ ਦੇ ਵਿੱਚ BJP ਨੇ ਆਪਣਾ ਦਫ਼ਤਰ ਖੋਲ੍ਹਿਆ, ਉਸ ਮੌਕੇ ਕਿਸਾਨਾਂ ਨੇ ਉਸ ਦਫ਼ਤਰ ਦਾ ਐਸਾ ਘਿਰਾਅ ਕੀਤਾ ਕਿ ਮੌਕੇ ਤੇ ਪੁਲਿਸ ਸੱਦਣੀ ਪੈ ਗਈ। ਕਿਸਾਨ ਆਪਣੇ ਮਨਾਂ ਦੇ ਵਿੱਚ ਰੋਸ ਲੈ ਕੇ BJP ਦਫ਼ਤਰ ਦੇ ਬਾਹਰ ਪਹੁੰਚਦੇ ਨੇ, ਵਿਰੋਧ ਪ੍ਰਦਰਸ਼ਨ ਕਰਦੇ ਨੇ, ਭੜਕਾਹਟ ਇੱਕਦਮ ਵੱਧ ਜਾਂਦੀ ਹੈ ਔਰ ਕਿਸਾਨ ਐਉਂ ਪ੍ਰਤੀਤ ਹੁੰਦਾ ਹੈ ਕਿ ਸ਼ਾਇਦ ਗੁੱਸੇ ਦੇ ਵਿੱਚ ਕੁਝ ਵੀ ਕਰ ਗੁਜ਼ਰਨ ਨੂੰ ਤਿਆਰ ਹੁੰਦੇ ਨੇ, ਪਰ ਅੰਤ ਦੇ ਵਿੱਚ ਪੁਲਿਸ ਉੱਥੇ ਆ ਜਾਂਦੀ ਹੈ ਔਰ ਪੁਲਿਸ ਇਹਨਾਂ ਕਿਸਾਨਾਂ ਨੂੰ ਰੋਕ ਲੈਂਦੀ ਹੈ। ਪਰ ਆਖਿਰਕਾਰ ਇਹ ਸਭ ਕੁਝ ਕਿਉਂ ਹੋਇਆ? ਕਿਸਾਨ ਕਿਉਂ ਅਜੇ ਤੱਕ BJP ਦੇ ਖਿਲਾਫ ਆਪਣੀ ਨਫ਼ਰਤ ਨਹੀਂ ਰੋਕ ਪਾ ਰਹੇ? BJP ਤੋਂ ਕਿਉਂ ਕੰਨੀ ਕਤਰਾਉਂਦੇ ਨੇ ਕਿਸਾਨ? ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ, ਕਿਉਂਕਿ ਹੁਣ ਤੱਕ ਦੋ ਅੰਦੋਲਨ ਹੋ ਚੁੱਕੇ ਨੇ। ਇੱਕ ਵਾਰ ਪਹਿਲਾਂ ਅੰਦੋਲਨ ਹੋਇਆ ਸੀ ਜਦੋਂ ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਪਹੁੰਚ ਕੇ ਬਹਿ ਗਏ ਸੀ ਔਰ ਉੱਥੇ ਜਾ ਕੇ ਕਿਸਾਨਾਂ ਨੇ ਅੰਤ ਦੇ ਵਿੱਚ ਆਪਣੀਆਂ ਮੰਗਾਂ ਮਨਵਾਉਣ ਦੇ ਵਾਸਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਕੋਲੋਂ ਹਾਂ ਕਢਵਾ ਲਈ ਸੀ। ਪਰ ਦੂਜੇ ਪਾਸੇ ਦੁਬਾਰਾ ਇੱਕ ਅੰਦੋਲਨ ਲੱਗਿਆ ਜਿਹਦੇ ਵਿੱਚ ਹਰਿਆਣੇ ਦੀਆਂ ਬਰੂਹਾਂ ਦੇ ਉੱਤੇ ਕਿਸਾਨ ਜਾ ਕੇ ਬਹਿ ਗਏ ਸੀ। Shambhu border, Khanauri border, Dabwali border, ਇਹਨਾਂ ਥਾਵਾਂ ਦੇ ਉੱਤੇ ਕਿਸਾਨ ਜਿਹੜੇ ਨੇ ਉਹ ਬੈਠੇ ਰਹੇ ਔਰ ਉਸ ਵੇਲੇ ਵੀ ਖਾਸਾ ਵਿਰੋਧ ਪ੍ਰਦਰਸ਼ਨ ਚੱਲਿਆ, ਕਿਸਾਨਾਂ ਦੀਆਂ ਮੌਤਾਂ ਹੋਈਆਂ। ਪਿਛਲੇ ਅੰਦੋਲਨ ਦੇ ਵਿੱਚ ਖਾਸੀਆਂ ਮੌਤਾਂ ਹੋਈਆਂ, 700 750 ਕਿਸਾਨ ਜਿਹੜਾ ਉਹ ਸ਼ਹੀਦ ਹੋ ਗਿਆ। ਹੁਣ ਵੀ ਕਿਸਾਨ ਬੰਦੂਕਾਂ ਦੀਆਂ ਗੋਲੀਆਂ ਦਾ ਨਿਸ਼ਾਨਾ ਬਣੇ ਔਰ ਇਹਨਾਂ ਚੀਜ਼ਾਂ ਤੋਂ ਹੀ ਖਫਾ ਨੇ ਕਿਸਾਨ। ਇੱਕ ਤਾਂ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ, ਦੂਜੀ ਗੱਲ ਜਦੋਂ ਮੰਗਾਂ ਮਨਵਾਉਣ ਜਾਂਦੇ ਨੇ ਤਾਂ ਉਹਨਾਂ ਦੇ ਉੱਤੇ ਅਥਰੂ ਗੈਸ ਸਿੱਟੀ ਜਾਂਦੀ ਹੈ, ਉਹਨਾਂ ਦੇ ਉੱਤੇ ਗੋਲੀਆਂ ਦੀ ਬਾਛੜ ਕੀਤੀ ਜਾਂਦੀ ਹੈ। ਤੇ ਕਿਸਾਨ ਇਸ ਮੌਕੇ ਖਫਾ ਨਾ ਹੋਣ, ਨਾਰਾਜ਼ ਨਾ ਹੋਣ, ਗੁੱਸੇ ਨਾ ਹੋਣ ਤਾਂ ਕੀ ਕਰਨ? ਇਹੋ ਜਿਹੀ ਸਥਿਤੀ ਦੇ ਵਿੱਚ BJP leader ਜਿਹੜੇ ਨੇ ਜਦੋਂ ਉਹ ਪੰਜਾਬ ਦੇ ਪਿੰਡਾਂ ਦੇ ਵਿੱਚ ਜਾਂਦੇ ਨੇ ਤੇ ਕਿਸਾਨਾਂ ਦਾ ਇਹ ਵਤੀਰਾ ਸੁਭਾਵਿਕ ਹੈ। ਜ਼ਰੂਰ BJP leader ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਪੂਰਾ ਹੱਕ ਹੈ ਕਿ ਲੋਕਾਂ ਦੇ ਵਿੱਚ ਜਾ ਕੇ ਆਪਣੀ ਚੋਣ ਪ੍ਰਚਾਰਕ ਰੈਲੀ ਕੀਤੀ ਜਾਵੇ, ਲੋਕਾਂ ਦੇ ਕੋਲੋਂ ਵੋਟਾਂ ਮੰਗੀਆਂ ਜਾਣ। ਪਰ ਦੂਜੇ ਪਾਸੇ ਜਦੋਂ ਕਿਸਾਨ ਇਹੋ ਇਹੋ ਜਿਹੀਆਂ ਚੀਜ਼ਾਂ ਦੇ ਵਿੱਚੋਂ ਲੰਘ ਕੇ ਆਏ ਹੋਣ, ਉਹਨਾਂ ਦੇ ਵਿੱਚੋਂ ਇੰਨੇ ਸਾਰੇ ਕਿਸਾਨ ਉਹ ਹੋਣਗੇ ਜਿਨ੍ਹਾਂ ਨੇ ਆਪਣੇ ਉੱਤੇ ਅਥਰੂ ਗੈਸ ਦੇ ਗੋਲੇ ਹੰਢਾਏ ਨੇ, ਉਹ ਟੀਅਰ ਗੈਸ ਦੇ ਸ਼ੈਲਜ਼ ਉਹਨਾਂ ਦੇ ਉੱਤੇ ਬਲਾਸਟ ਹੋਏ ਹੋਣਗੇ ਜਾਂ ਉਹਨਾਂ ਦੇ ਲਾਗਿਓਂ ਲੰਘ ਕੇ ਗਏ ਹੋਣਗੇ। ਜਿਸ ਤਰ੍ਹਾਂ ਦੇ ਕਾਰਟਨਸ ਜਿਹੜੇ ਉੱਥੇ ਮੌਜੂਦ ਸੀ, ਜਿਹੜੇ ਚਲਾਏ ਜਾਂਦੇ ਸੀ ਕਿਸਾਨਾਂ ਦੇ ਉੱਤੇ, ਬੰਦੂਕਾਂ ਦੀਆਂ ਗੋਲੀਆਂ ਵਾਂਗ ਉਹਨਾਂ ਦੇ ਉੱਤੇ ਸੱਟੇ ਜਾਂਦੇ ਸੀ, ਉਹਨਾਂ ਦੇ ਲੱਗੇ ਹੋਣਗੇ, ਫੱਟ ਪਏ ਹੋਣਗੇ। ਕਿਸਾਨਾਂ ਨੂੰ ਉਹ ਸਾਰੀਆਂ ਚੀਜ਼ਾਂ ਜੋ ਉਹਨਾਂ ਨੇ ਹੰਢਾਈਆਂ, ਜੋ ਉਹਨਾਂ ਨੇ ਵੇਖੀਆਂ, ਉਹਨਾਂ ਦੇ ਮਨਾਂ ਦੇ ਵਿੱਚ, ਦਿਲਾਂ ਦੇ ਵਿੱਚ ਮੌਜੂਦ ਨੇ ਤੇ ਸੁਭਾਵਿਕ ਤੌਰ ਦੇ ਉੱਤੇ ਗੁੱਸਾ ਉੱਠਣਾ ਲਾਜ਼ਮੀ ਹੈ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਕਿਸਾਨ ਆਪਣੇ ਘਰਾਂ 'ਚ ਜਾ ਕੇ ਤੇ ਆਰਾਮ ਨਾਲ ਬਹਿ ਜਾਣ ਤੇ ਜਦੋਂ BJP leader ਆਉਣ ਤੇ ਉਹਨਾਂ ਨੂੰ ਕਹਿਣ ਜੀ ਤੁਹਾਨੂੰ ਹੀ ਵੋਟ ਪਾਵਾਂਗੇ। ਖੈਰ, ਇਹੋ ਜਿਹੀ ਸਥਿਤੀ ਦੇ ਵਿੱਚ ਜ਼ਰੂਰ ਇਦਾਂ ਦੀ ਟਸਲ ਹੋ ਸਕਦੀ ਹੈ ਔਰ ਉਹ ਟਸਲ ਹੋਈ ਵੀ ਹੈ। ਖੈਰ, ਗੱਲ ਕੀਤੀ ਜਾ ਰਹੀ ਹੈ ਨਵਾਂ ਸ਼ਹਿਰ ਦੀ। ਨਵਾਂ ਸ਼ਹਿਰ ਦੇ ਵਿੱਚ ਸਥਿਤੀ ਬਣੀ ਔਰ ਉਸ ਨੂੰ ਕਾਨੂੰਨੀ ਪੱਧਰ ਦੇ ਉੱਤੇ ਕਾਬੂ ਵੀ ਕੀਤਾ ਗਿਆ, ਪਰ ਇੱਥੇ ਮੌਜੂਦ ਪਰਿਸਥਿਤੀਆਂ ਕਿੱਦਾਂ ਅਚਾਨਕ ਬਦਲ ਗਈਆਂ, ਕੀ ਕੁਝ ਵਤੀਰਾ ਵਾਪਰਿਆ, ਇੱਕ BJP ਦੇ ਦਫ਼ਤਰ ਨੇ ਕਿਸਾਨਾਂ ਨੂੰ ਰੋਸ ਕਿਉਂ ਦਵਾਤਾ, ਉਹ ਸਾਰੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਆਖਰ ਹੋਇਆ ਕੀ ਹੈ, ਆਓ ਸੁਣ ਲੈਂਦੇ ਹਾਂ।
ਤੇ ਮੈਂ ਜ਼ਿਲ੍ਹੇ ਦਾ ਪ੍ਰਧਾਨ ਹੈ।
ਅੱਛਾ ਜੀ।
ਤੇ ਅੱਜ ਆਪਾਂ ਸੰਯੁਕਤ ਮੋਰਚੇ ਦੇ ਪ੍ਰੋਗਰਾਮ ਅਨੁਸਾਰ ਜੋ ਉਹਨਾਂ ਨੇ ਨਾਅਰਾ ਦਿੱਤਾ ਆ, ਭਾਜਪਾ ਭਜਾਓ ਤੇ ਭਾਜਪਾ ਹਰਾਓ, ਇਹ ਬਾਕੀ ਜਿੰਨੀਆਂ ਹੈਗੀਆਂ ਹੋਰ ਪਾਰਟੀਆਂ ਉਹਨਾਂ ਤੋਂ ਸਵਾਲ ਪੁੱਛੋ, ਉਸੇ ਤਹਿਤ ਸਾਡਾ ਇਕੱਠ ਹੋਇਆ ਆ। ਕਿਉਂ ਅਸੀਂ ਇਹਨਾਂ ਨਾਲ ਇਹ ਕਰ ਰਹੇ ਆ? ਸਾਡੇ ਲਈ ਬਾਕੀ ਪਾਰਟੀਆਂ ਕੋਈ ਦੁੱਧ ਧੋਤੀਆਂ ਨਹੀਂ ਹੈਗੀਆਂ, ਪਾਰਟੀਆਂ ਇਹਨਾਂ ਦੀਆਂ ਭੈਣਾਂ ਭਰਾ ਹੀ ਆ, ਸਾਰੇ ਇੱਕੋ ਜਿਹੇ ਆ। ਜੋ ਦੇਸ਼ ਦਾ ਬੇੜਾ ਗਰਕ ਇਹ ਕਰ ਰਹੇ ਆ, ਜੋ ਸਾਡੇ ਨਾਲ ਹੀ ਨਹੀਂ ਕੀਤਾ ਆ ਪਿਛਲੇ ਸਾਲਾਂ ਦੇ ਵਿੱਚ, ਦਿੱਲੀ ਬੈਠਿਆਂ ਨਾਲ ਜੋ ਕੀਤਾ ਆ, ਜੋ ਦਿੱਲੀ ਜਾਣ ਤੋਂ ਸਾਨੂੰ ਰੋਕਦੇ ਆ। ਔਰ ਅਸੀਂ ਇਹਨਾਂ ਦਾ ਇੱਕੋ ਹੀ ਗੱਲ ਹੈ ਵੀ ਜੇ ਸਾਨੂੰ ਦਿੱਲੀ ਨਹੀਂ ਵੜਨ ਦੇਣਾ, ਦਿੱਲੀ ਸਾਡੀ ਰਾਜਧਾਨੀ, ਦਿੱਲੀ ਭਾਜਪਾ ਦੀ ਨਹੀਂ ਹੈਗੀ, ਦਿੱਲੀ ਸਾਡੀ ਆ, ਸਾਡੇ ਜਿਹੜੇ ਦੇਸ਼ ਦੇ ਲੋਕ ਆ ਉਹਨਾਂ ਦੀ ਰਾਜਧਾਨੀ ਆ। ਜੇ ਅਸੀਂ ਇਹਨਾਂ ਨੂੰ ਅਰਬ 1.5 ਅਰਬ ਦੇ ਵਿੱਚੋਂ ਚੁਣ ਸਕਦੇ 536 ਨੂੰ, ਤਾਂ ਸਾਡਾ ਹੱਕ ਬਣਦਾ ਆ ਅਸੀਂ 536 ਨੂੰ, ਜਿਹੜੇ ਅਰਬਾਂ ਲੋਕ ਹੈਗੇ ਆ ਦੇਸ਼ ਦੇ, ਉਹ ਇਹਨਾਂ ਨੂੰ ਸਵਾਲ ਪੁੱਛ ਸਕਦੇ ਆ ਵੀ ਤੁਸੀਂ 5 ਸਾਲ ਕੀ ਕਰਦੇ ਰਹੇ, 10 ਸਾਲ ਕੀ ਕਰਦੇ ਰਹੇ, ਤੁਸੀਂ ਸਾਡੇ ਨਾਲ ਕੀ ਵਾਅਦੇ ਕੀਤੇ, ਕੋਈ ਪੂਰਾ ਕੀਤਾ? ਅਸੀਂ ਇਹ ਸਵਾਲ ਪੁੱਛ ਸਕਦੇ।
Subscribe to One India channel and never miss an update.